ਜਦੋਂ ਦਾ ਅਹਿਮਦਾਬਾਦ ਦਾ ਹਵਾਈ ਹਾਦਸਾ ਹੋਇਆ, ਉਸ ਹਵਾਈ ਹਾਦਸੇ ਤੋਂ ਬਾਅਦ ਜਸਟ ਇਮੈਜਿਨ, ਕੱਲ੍ਹ ਮੈਂ ਮਾੜੀ ਜਿਹੀ ਗੱਲ ਕੀਤੀ ਸੀ, ਅੱਜ ਦੁਬਾਰਾ ਫੇਰ ਕਰਨੀ ਪੈ ਰਹੀ ਹੈ। ਕੱਲ੍ਹ ਮੈਂ 6 ਜਾਂ 7 ਫਲਾਈਟਸ ਦੀ ਗੱਲ ਕੀਤੀ ਸੀ। ਐਕਚੁਅਲ ਨੰਬਰ ਅੱਜ ਆਇਆ ਜੀ 83, 83 ਫਲਾਈਟਸ ਰੱਦ ਕੀਤੀਆਂ ਨੇ ਏਅਰ ਇੰਡੀਆ ਨੇ। ਐਡੀ ਮੰਦੀ ਹਾਲਤ ਹੈ, ਐਡੀ ਬੁਰੀ ਹਾਲਤ ਹੈ ਤੁਹਾਡੀ, ਤੇ ਤੁਸੀਂ ਆਪਦੇ ਜਹਾਜ਼ ਉਡਾਈ ਫਿਰਦੇ ਸੀ। ਕਿੰਨੇ ਲੋਕਾਂ ਦੀ ਜਾਨਾਂ ਨਾਲ ਖੇਡੇ ਹੋ ਤੁਸੀਂ? ਇਸ ਗੱਲ ਦਾ ਜਵਾਬ ਦੇਣਾ ਬਣਦਾ ਏਅਰ ਇੰਡੀਆ ਦਾ ਕਿ ਜਿਹੜੀਆਂ 83 ਰੱਦ ਹੋਈਆਂ ਨੇ, ਕਿਉਂ ਹੋਈਆਂ ਨੇ? Mostly there are mechanical problem. ਔਰ ਇੰਨੇ ਲੋਕਾਂ ਦੀ ਜਾਨਾਂ ਨਾਲ ਤੁਸੀਂ ਹਮੇਸ਼ਾ ਖੇਡੀ ਗਏ। ਔਰ ਉਹੀ ਗੱਲ 787 ਕਿਤੇ ਹੋਰ ਸਭ ਚੱਲ ਰਹੇ ਹੋਣ, ਸਾਰੇ ਟੇਕ ਆਫ ਕਰ ਰਹੇ, ਲੈਂਡ ਕਰ ਰਹੇ, ਕਿਸੇ ਦੀਆਂ ਫਲਾਈਟਾਂ ਕੈਂਸਲ ਨਹੀਂ ਹੋ ਰਹੀਆਂ। ਇਹ ਬਹੁਤ ਵੱਡਾ ਧੱਬਾ ਹੈ ਏਅਰ ਇੰਡੀਆ ਦਾ। ਔਰ ਜਿਹੜੀ ਸਾਡੀ ਕੰਟਰੀ ਦੀ ਐਵੀਏਸ਼ਨ ਇੰਡਸਟਰੀ ਆ, ਉਹ ਇਸ ਗੱਲ ਤੇ ਹੋਰ ਸਖਤੀ ਰਵੇ।